ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਸਾਰੇ ਠੀਕ ਠਾਕ ਹੋ ਜੀ? ਵਾਹਿਗੁਰੂ ਸਾਰਿਆਂ ਨੂੰ ਠੀਕ ਠਾਕ ਹੀ ਰੱਖਣ ਪਰਮਾਤਮਾ ਜੀ। ਹਾਂਜੀ, ਅੱਜ ਆਪਾਂ ਓਟਸ ਬਾਰੇ ਗੱਲ ਕਰ ਰਹੇ ਹਾਂ। ਓਟਸ ਜਿਹੜੇ ਹੈਗੇ ਆ, ਇਹਨੂੰ ਤਾਂ ਹਰ ਕੋਈ ਖਾ ਸਕਦਾ ਹੈ। ਵੈਸੇ ਤਾਂ ਇਹ ਜਿੰਮ ਵਾਲੇ ਬੱਚੇ ਵੀ ਖਾਂਦੇ ਹੈਗੇ ਆ, ਜਿੰਮ ਵਗੈਰਾ ਲਾਉਂਦੇ ਆ ਜਿਹੜੇ ਬੱਚੇ ਉਹ ਵੀ, ਹੈ ਨਾ, ਤੇ ਸਾਰੇ ਹੀ ਖਾ ਸਕਦੇ ਆ। ਇਹ ਵੀ ਸਿਹਤ ਲਈ ਹੈਲਦੀ ਹੁੰਦੇ ਆ, ਬਹੁਤ ਵਧੀਆ ਇਹ ਗੁਣਕਾਰੀ ਆ। ਜਿਵੇਂ ਤੁਸੀਂ ਆਪਣੀ ਜਿਵੇਂ ਕਹਿ ਲਓ ਵੀ ਉਮਰ ਵੀ ਜਿਵੇਂ ਵੱਧ ਜਾਂਦੀ ਆ ਸਾਡੇ ਵਰਗੀ, ਜਿਵੇਂ ਚਾਲੀ ਪੰਜਾਹ ਦੇ ਇੱਦਾਂ ਪਚਵੰਜਾ 'ਤੇ ਚਲੇ ਜਾਂਦੇ ਆ, ਲੀਵਰਾਂ ਲੂਵਰਾਂ ਦੀ ਪ੍ਰੋਬਲਮ ਹੁੰਦੀ ਆ, ਖਾਣਾ ਘੱਟ ਪਚਦਾ ਹੈ, ਜਿਵੇਂ ਆਪਾਂ ਇੱਕ ਟਾਈਮ 'ਤੇ ਇਹ ਲੈ ਸਕਦੇ ਹਾਂ ਜਾਂ ਮੋਰਨਿੰਗ ਬ੍ਰੇਕਫਾਸਟ ਦੇ ਵਿੱਚ ਵੀ ਆਪਾਂ ਇਹ ਲੈ ਸਕਦੇ ਹੈਗੇ ਆ, ਹੈ ਨਾ। ਇਸ ਤਰ੍ਹਾਂ ਕਰਕੇ ਵੀ ਇਹ ਆਪਾਂ, ਹੈ ਨਾ, ਹੁਣ ਦੋ ਚਮਚੇ, ਹੈ ਨਾ, ਵੀ ਲੈ ਸਕਦੇ ਹਾਂ, ਦੋ ਭਿਉਂ ਲਓ, ਹੈ ਨਾ। ਮੈਂ ਤਾਂ ਚਲੋ ਥੋੜ੍ਹੇ ਜਿਹੇ ਵੱਧ ਭਿਉਣ ਲੱਗੀ ਹੈਗੀ ਆ, ਇੱਦਾਂ ਕਰਕੇ ਵੀ ਮੈਂ ਤਾਂ ਚਲੋ ਥੋੜ੍ਹੇ ਵੱਧ ਪਾ ਰਹੀ ਹਾਂ। ਅਤੇ ਇੱਦਾਂ ਕਰਕੇ ਇਹ ਇੱਦਾਂ ਦੇ ਹੁੰਦੇ ਹੈਗੇ ਓਟਸ। ਅਤੇ ਇਹਨਾਂ ਦੇ ਵਿੱਚ ਆਪਾਂ ਥੋੜ੍ਹਾ ਗਰਮ ਦੁੱਧ ਪਾ ਲਾਂਗੇ, ਗਰਮ ਦੁੱਧ ਪਾ ਲਾਂਗੇ। ਇਸ ਤੋਂ ਅੱਗੇ ਇਸ ਤੋਂ ਅੱਗੇ ਆਪਾਂ ਇਹਦੇ ਵਿੱਚ ਦੁੱਧ ਪਾ ਲਓ ਗਰਮ। ਗਰਮ ਦੁੱਧ ਪਾ ਕੇ ਇਹਨਾਂ ਨੂੰ ਥੋੜ੍ਹੇ ਟਾਈਮ ਲਈ ਮਤਲਬ ਕਿ ਛੱਡ ਦਿਓ, ਭਿੱਜਿਆ ਰਹਿਣ ਦਿਓ, ਭਿੱਜਿਆ ਰਹਿਣ ਦਿਓ। ਪਰ ਹੁਣ ਮੈਂ ਤਾਂ ਨਾਲ ਦੀ ਨਾਲ ਤੁਹਾਨੂੰ ਲਾਈਵ ਦਿਖਾ ਰਹੀ ਹਾਂ। ਭਿੱਜਿਆ ਰਹਿਣ ਦਿਓ ਥੋੜ੍ਹੇ ਟਾਈਮ ਲਈ ਇਹਨਾਂ ਨੂੰ। ਹੁਣ ਆਪਾਂ ਭਿਉਂਤੇ, ਜਦੋਂ ਇਹ ਥੋੜ੍ਹੇ ਦਸ ਦਸ ਕੁ ਮਿੰਟ ਚਲੋ ਭਿੱਜ ਜਾਣਗੇ ਇਹ, ਹੈ ਨਾ। ਗਰਮ ਦੁੱਧ ਹੋਵੇ ਤਾਂ ਪੰਜ ਸੱਤ ਮਿੰਟ ਹੀ ਬਹੁਤ ਆ। ਮੇਰਾ ਦੁੱਧ ਥੋੜ੍ਹਾ ਜਿਹਾ ਠੰਡਾ ਹੋ ਗਿਆ ਕਿਉਂਕਿ ਇੱਥੇ ਪੱਖਾ ਚੱਲਦਾ ਏ, ਉਹਦੇ ਕਰਕੇ, ਹੈ ਨਾ। ਫਿਰ ਤੁਸੀਂ ਇਹਦੇ ਵਿੱਚ ਜੋ ਵੀ ਚਾਹੋ, ਹੈ ਨਾ, ਜਿਵੇਂ ਤੁਹਾਡਾ ਮਨ ਕਰਦਾ ਹੈਗਾ ਏ ਵੀ ਇਹਦੇ ਵਿੱਚ ਕੀ ਪਾਉਣਾ ਚਾਹੁੰਦੇ ਆ, ਹੈ ਨਾ। ਜਿਵੇਂ ਤੁਸੀਂ ਇੱਦਾਂ ਕਰਕੇ ਕੋਈ ਫਰੂਟ ਵਗੈਰਾ ਵੀ ਕੱਟ ਕੇ ਪਾ ਸਕਦੇ ਹਾਂ ਆਪਾਂ ਵਿੱਚ ਇਹਦੇ, ਹੈ ਨਾ, ਫਰੂਟ ਵਗੈਰਾ ਵੀ ਕੱਟ ਕੇ ਪਾ ਸਕਦੇ ਹਾਂ। ਕੋਈ ਮਤਲਬ ਕਿ ਆਪਣਾ ਸੇਬ ਪਾ ਲਿਆ, ਹੈ ਨਾ, ਅਤੇ ਕੋਈ ਅੰਗੂਰ ਪਾ ਲਏ ਜਾਂ ਕੁਛ ਵੀ ਪਾ ਲਿਆ, ਹੈ ਨਾ। ਚਲੋ ਜੇ ਨਹੀਂ ਇਹ ਪਾਉਣਾ ਗਾ, ਇਹ ਵੀ ਤੁਹਾਡੀ ਖੁਸ਼ੀ ਆ, ਹੈ ਨਾ। ਅਤੇ ਜੇ ਇਹਨੂੰ ਹੈਲਦੀ ਬਣਾਉਣ ਵਾਸਤੇ ਜੇ ਉਹ ਚੀਜ਼ਾਂ ਨਹੀਂ ਪਾਉਣੀਆਂ, ਇਹ ਆਪਦੀ ਆਪਦੀ ਪਸੰਦ ਆ, ਹੈ ਨਾ। ਫਿਰ ਤੁਸੀਂ ਆਹ ਦੇਖੋ, ਜਿਵੇਂ ਕਿ ਕਾਜੂ ਵੀ ਪਾ ਸਕਦੇ ਹੈਗੇ ਆ, ਹੈ ਨਾ। ਕਾਜੂਆਂ ਨੂੰ ਇੱਥੇ ਇਹਦੇ ਵਿੱਚ ਕਰ ਲਓ, ਜਾਂ ਜਿਵੇਂ ਆਪਾਂ, ਹੈ ਨਾ, ਕੱਟ ਕੇ ਕਰਨਾ ਹੈ, ਜਿਵੇਂ ਮਰਜ਼ੀ ਕਰਕੇ ਭੋਰ ਕੇ ਜਿਵੇਂ, ਹੈ ਨਾ, ਆਪਣੇ ਕੋਲੇ ਆਪਦਾ ਆਪਦਾ ਸਾਧਨ ਹੁੰਦਾ ਹੈ, ਹੈ ਨਾ। ਅਤੇ ਉਸ ਤੋਂ ਬਾਅਦ ਵਿੱਚ ਨਾਲ ਇਹਦੇ ਵਿੱਚ ਵੀ ਆਹ ਆਪਦੇ ਹਿਸਾਬ ਨਾਲ ਤਿੰਨ ਚਾਰ, ਇੱਕ ਜਾਣੇ ਬੰਦੇ ਲਈ ਤਿੰਨ ਚਾਰ ਰੋਜ਼ ਡੇਲੀ ਪਾ ਲਓ, ਨਹੀਂ ਤਾਂ, ਹੈ ਨਾ, ਦੋ ਜਾਣੇ ਆ ਤਾਂ ਚਾਰ ਪੰਜ ਪਾ ਲਓ, ਛੇ ਪਾ ਲਓ, ਹੈ ਨਾ। ਅਤੇ ਉਦੋਂ ਬਾਅਦ ਵਿੱਚ ਤੁਸੀਂ ਆਹ ਮਤਲਬ ਅਖਰੋਟ ਪਾ ਲਓ, ਹੈ ਨਾ। ਅਖਰੋਟ ਪਾਉਣ ਤੋਂ ਬਾਅਦ ਜੇ ਤੁਸੀਂ, ਹੈ ਨਾ, ਵਿੱਚ ਆਪਣੀ ਆਹ ਸੌਗੀ ਪਾ ਲਓ, ਹੈ ਨਾ। ਸੌਗੀ ਮੈਂ ਪਾਉਂਗੀ ਹੁਣ, ਮੈਂ ਥੋੜ੍ਹਾ ਹਾਲੇ ਭਿੱਜਣ ਦਿੰਦੀ ਹਾਂ ਇਹਨਾਂ ਨੂੰ, ਹੈ ਨਾ। ਫਿਰ ਇਹਨਾਂ ਨੂੰ ਭਿਉਂ ਕੇ ਉਦੋਂ ਬਾਅਦ ਵਿੱਚ ਮੈਂ ਇਹ ਪਾ ਲੂੰਗੀ, ਹੈ ਨਾ। ਅਤੇ ਜੇ ਤੁਸੀਂ ਆਹ ਆ ਪੰਪਕਿਨ ਸੀਡ ਪਾਉਣੇ ਆ, ਇਹ ਪਾ ਲਓ, ਹੈ ਨਾ, ਜਾਂ ਜਿਨ੍ਹਾਂ ਨੂੰ ਮਗਜ਼ ਜੋ ਵੀ, ਹੈ ਨਾ। ਅਤੇ ਇੱਦਾਂ ਦੀਆਂ ਚੀਜ਼ਾਂ ਪਾ ਕੇ ਤੁਸੀਂ, ਹੈ ਨਾ, ਇਹਨੂੰ ਆਪਾਂ ਬਈ ਇਹਨੂੰ ਇੱਦਾਂ ਪੱਕਾ ਕੇ ਭਿੱਜਣ ਦੇਣਾ ਪਹਿਲਾਂ ਤਾਂ ਪਹਿਲਾਂ ਤਾਂ ਇਹਨੂੰ ਭਿੱਜਣ ਦੇਣਾ ਹੈ, ਮਤਲਬ ਕਿ ਇਹ ਉਹ ਹੋ ਜੂਗਾ, ਉਹ ਥੋੜ੍ਹਾ ਪੋਲਾ ਹੋ ਜੂਗਾ, ਜਿਵੇਂ ਆਪਾਂ ਚੌਲ ਪਾਉਂਦੇ ਹੈਗੇ ਦੁੱਧ ਦੇ ਵਿੱਚ ਹੈ ਨਾ, ਜਾਂ ਕਿਸੇ ਗਰਮ ਦੇ ਵਿੱਚ। ਚਲੋ ਚੌਲਾਂ ਚੌਲਾਂ ਨੂੰ ਤਾਂ ਵੱਧ ਰਿੰਨ੍ਹਣਾ ਪੈਂਦਾ, ਇਹਨਾਂ ਨੂੰ ਤਾਂ ਦੋ ਤਿੰਨ ਪੰਜ ਕੁ ਮਿੰਟ ਵਾਧੂ ਹੈਗੇ ਆ ਹੈ ਨਾ। ਪੰਜ ਕੁ ਮਿੰਟਾਂ ਦੇ ਵਿੱਚ ਇਹ ਉਹ ਹੋ ਜਾਂਦਾ ਹੈਗਾ। ਹਾਲੇ ਆਪਣਾ ਭਿੱਜਿਆ ਨਹੀਂ ਹੈਗਾ ਕਿਉਂਕਿ ਦੁੱਧ ਮੇਰਾ ਥੋੜ੍ਹਾ ਜਿਹਾ ਠੰਡਾ ਹੋ ਗਿਆ ਸੀਗਾ ਹੈ ਨਾ। ਅਤੇ ਉਦੋਂ ਬਾਅਦ ਵਿੱਚ ਇਹ ਚੀਜ਼ਾਂ ਆਪਾਂ ਪਾ ਸਕਦੇ ਹੈਗੇ ਆ ਹੈ ਨਾ, ਜਿਵੇਂ ਕਿ ਇਹ ਵਾਲਾ ਹੈ ਨਾ, ਕਾਜੂ ਪਾ ਲਓ, ਡਰਾਈ ਫਰੂਟਸ ਪਾ ਲਓ ਹੈ ਨਾ। ਜੇ ਕੋਈ ਆਪਣੇ ਕੋਲ ਫਰੂਟ ਹੈਗੇ, ਆਪਾਂ ਫਰੂਟ ਪਾ ਲਓ ਹੈ ਨਾ। ਮੈਂ ਫਰੂਟ ਹੁਣ ਅੱਜ ਕੱਢੇ ਨਹੀਂ, ਮੈਨੂੰ ਇੱਕ ਤਾਂ ਥੋੜ੍ਹਾ ਟਾਈਮ ਲੱਗਣਾ ਸੀਗਾ, ਥੋੜ੍ਹਾ ਆਪਣੇ ਘਰੇ ਇੱਧਰ ਕੰਮ ਵੀ ਹੈਗਾ ਇਹ, ਅੱਜ ਕਿਸੇ ਮਿਸਤਰੀ ਨੇ ਆਉਣਾ ਵਾ, ਇਸ ਕਰਕੇ ਮੈਂ ਥੋੜ੍ਹੀ ਜਲਦੀ ਹੈ ਨਾ ਤੁਹਾਡੇ ਲਈ ਤੁਹਾਨੂੰ ਵੀ ਦੱਸ ਰਹੀ ਹਾਂ। ਮੈਂ ਕਿਹਾ ਚਲੋ ਨਾਲੇ ਬਣਾਉਣਾ ਹੈ ਆਪਦਾ ਹੈ ਨਾ, ਅਤੇ ਬਾਅਦ 'ਚ ਉਹਨਾਂ ਨੂੰ ਚਾਹ ਚੂਹ ਬਣਾ ਕੇ ਦੇਣੀ ਆ। ਅਤੇ ਤੁਸੀਂ ਵੀ ਇੱਦਾਂ ਅਪਣਾਓ ਇਹ ਨੁਸਖੇ, ਇਹ ਤੋਂ ਇਹ ਸਿਹਤ ਲਈ ਬਹੁਤ ਵਧੀਆ ਗੁਣਕਾਰੀ ਆ। ਜੇ ਕਿਸੇ ਦਾ ਲੀਵਰ ਫੈਟੀ ਆ ਹੈ ਨਾ, ਉਹਦੇ ਉਹਨੂੰ ਵੀ ਮਤਲਬ ਕਿ ਹੈਲਪ ਦਿੰਦਾ ਏ, ਜਲਦੀ ਪਚ ਜਾਂਦੇ ਹੈਗੇ ਆ ਹੈ ਨਾ, ਆਪਣੇ ਮਤਲਬ ਆਪਾਂ ਨੂੰ ਐਨਰਜੀ ਦਿੰਦੇ ਹੈਗੇ ਆ ਹੈ ਨਾ, ਅਤੇ ਆਪਣੇ ਲੀਵਰ ਨੂੰ ਵੀ ਸਟਰੋਂਗ ਬਣਾਉਂਦੇ ਹੈਗੇ ਆ। ਇੱਦਾਂ ਕਰਕੇ ਹੈ ਨਾ ਇਹ ਚੀਜ਼ਾਂ ਇਹਦੇ ਵਿੱਚ ਸਾਰੀਆਂ ਗੁਣਕਾਰੀ ਹੋਈ ਆ ਇਹ ਹੈ ਨਾ, ਕੋਈ ਨੁਕਸਾਨ ਵਾਲੀ ਚੀਜ਼ ਇਹਦੇ 'ਚ ਵੀ ਹੈ ਨਹੀਂ ਗੀ ਹੈ ਨਾ। ਇੱਦਾਂ ਕਰਕੇ ਆਪਾਂ ਹੈ ਨਾ ਵੀ ਇਹਨੂੰ ਖਾ ਸਕਦੇ ਹਾਂ ਹੈ ਨਾ। ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਹੈ ਨਾ। ਅਤੇ ਇੱਦਾਂ ਕਰਕੇ ਤੁਸੀਂ ਆਪਾਂ ਹੋਰ ਵੀਡੀਓ ਪਾਉਂਦੇ ਰਵਾਂਗੇ। ਮੇਰੀਆਂ ਛੋਟੀਆਂ ਛੋਟੀਆਂ ਵੀਡੀਓ ਆਪ ਦੇਖਦੇ ਰਹੋ ਹੈ ਨਾ। Thank you, ਧੰਨਵਾਦ, ਮਿਹਰਬਾਨੀ।